ਇਹ ਵੀਰ ਜੀ ਹਾਰਾ, ਜਿਵੇਂ ਅੱਗੇ ਆਪਣੇ ਬਜ਼ੁਰਗ ਹਾਰੇ 'ਚ ਦੁੱਧ ਧਰਦੇ ਹੁੰਦੇ ਸੀ, ਉਹੀ ਚੀਜ਼ ਸਾਡੇ ਮਨ ਵਿੱਚ ਆਈ ਵੀ ਲੱਸੀ ਸੁਣਦੇ ਤਾਂ ਹੈਗੇ ਸੀ ਵੀ ਚਾਟੀ ਦੀ ਲੱਸੀ ਵੀ, ਪਰ ਕਦੇ ਪਤਾ ਨਹੀਂ ਸੀ ਵੀ ਚਾਟੀ ਦੀ ਲੱਸੀ ਕਿਵੇਂ ਹੁੰਦੀ ਆ।
ਅੱਛਾ। ਹੂੰ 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 ਹੂੰ
ਅਸੀਂ ਬੀਬੀ ਨੂੰ ਪੁੱਛਿਆ ਵੀ ਚਾਟੀ ਦੀ ਲੱਸੀ ਕਿਵੇਂ ਤਿਆਰ ਕੀਤੀ ਜਾਂਦੀ ਹੈ, ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਹਾਰੇ ਵਿੱਚ ਧਰੀ ਜਾਂਦੀ ਆ।
ਅੱਛਾ ਜੀ। ਹੂੰ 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 ਲਓ ਜੀ, ਆਪਾਂ ਦੇਖਦੇ ਹਾਂ ਹਾਰ।
ਤੇ ਫਿਰ ਅਸੀਂ ਹਾਰਾ।
ਆਪਣੇ ਸ਼ਹਿਰ ਮਾਲੇਰਕੋਟਲਾ ਦੇ ਵਿੱਚ ਡੈਰੀਆਂ ਤਾਂ ਬਹੁਤ ਨੇ, ਪਰ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਜੀ ਪੰਜਾਬ ਮਿਲਕ ਡੈਰੀ ਤੇ। ਇੱਥੇ ਕਿਉਂ ਲੈ ਕੇ ਆਏ ਆ? ਕਿਉਂਕਿ ਦਾਅਵਾ ਕਰਦੇ ਨੇ ਵੀ ਜਿਹੜਾ ਸਾਰਾ ਹੈਗਾ ਇਹ ਦੁੱਧ ਤੋਂ ਬਣਨ ਵਾਲਾ ਸਮਾਨ ਇਹ ਆਪ ਤਿਆਰ ਕਰਦੇ ਨੇ, ਮਤਲਬ ਫੈਮਿਲੀ ਮੈਂਬਰ ਨੇ, ਆਪ ਹੀ ਸਾਰੀਆਂ ਚੀਜ਼ਾਂ ਬਣਾਉਂਦੇ ਨੇ ਤੇ ਪੂਰੀਆਂ ਚੀਜ਼ਾਂ ਇਹਨਾਂ ਦੀਆਂ ਪਿਓਰ ਹੁੰਦੀਆਂ ਨੇ। ਹੁਣ ਪਹਿਲਾਂ ਤਾਂ ਤੁਹਾਨੂੰ ਇਹ ਦੱਸਦੇ ਆ ਵੀ ਇਹ ਜਿਹੜੀ ਡੈਰੀ ਆ ਆਪਣੇ ਮਾਲੇਰਕੋਟਲਾ ਦੇ ਵਿੱਚ ਕਾਲਜ ਰੋਡ ਦੇ ਉੱਪਰ ਗੁਰਦੁਆਰਾ ਗੁਰੂ ਤੇਗ ਬਹਾਦਰ ਦੇ ਸਾਹਮਣੇ ਜਿਹੜਾ ਰਸਤਾ ਕਲੱਬ ਚੌਂਕ ਨੂੰ ਜਾਂਦਾ, ਉੱਥੇ ਖੁੱਲੀ ਆ। ਤੇ ਹੁਣ ਦੂਜਾ ਆਪਾਂ ਇਹਨਾਂ ਦਾ ਮੇਕਿੰਗ ਪ੍ਰੋਸੈਸ ਵੀ ਦਿਖਾਵਾਂਗੇ ਤੁਹਾਨੂੰ, ਇਹਨਾਂ ਦੇ ਪਿੰਡ ਵੀ ਲੈ ਕੇ ਚੱਲਾਂਗੇ, ਉੱਥੇ ਜਾ ਕੇ ਦੇਖਾਂਗੇ ਵੀ ਜਿਹੜੀ ਚਾਟੀ ਦੀ ਲੱਸੀ ਅਸਲ ਹੁੰਦੀ ਆ ਉਹ ਕਿਵੇਂ ਬਣਦੀ ਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦਿਖਾਵਾਂਗੇ, ਤੁਸੀਂ ਵੀਡੀਓ ਨਾਲ ਜੁੜੇ ਰਹੋ, ਨਾਲੇ ਸ਼ੇਅਰ ਕਰ ਦਿਓ। ਆ ਹੈਗੀ ਆ ਜੀ ਡੈਰੀ, ਤੇ ਹੁਣ ਉਰੇ ਆ ਕੇ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਇਹ ਕਹਿੰਦੇ ਜਿਹੜਾ ਸਾਰਾ ਪ੍ਰੋਸੈਸ ਆ ਪਿੰਡ ਬਣਦਾ, ਤੇ ਫਿਰ ਆਪਾਂ ਸਿੱਧਾ ਚਲੇ ਗਏ ਜੀ ਇਹਨਾਂ ਦੇ ਪਿੰਡ। ਆ ਹੈਗਾ ਪਿੰਡ ਬਨਭੌਰਾ, ਜਿੱਥੇ ਇਹਨਾਂ ਦਾ ਪ੍ਰੋਜੈਕਟ ਲਾਇਆ ਹੋਇਆ, ਜਿੱਥੇ ਸਾਰਾ ਸਮਾਨ ਆ ਜਿਹੜਾ ਤਿਆਰ ਕਰਦੇ ਨੇ। ਤੇ ਆਓ ਹੁਣ ਤੁਹਾਨੂੰ ਸਾਰਾ ਪ੍ਰੋਸੈਸ ਇਹਨਾਂ ਦਾ ਦਿਖਾਉਂਦੇ ਆ। ਤੇ ਆਪਾਂ ਪਿੰਡ ਬਨਭੌਰੇ ਪਹੁੰਚ ਚੁੱਕੇ ਆ। ਇੱਥੇ ਜਿਵੇਂ ਆਪਾਂ ਨੇ ਤੁਹਾਨੂੰ ਡੈਰੀ ਦਿਖਾਈ ਸੀ, ਇਹਨਾਂ ਦੀ ਡੈਰੀ ਤੇ ਮਿਲਣ ਵਾਲੇ ਜਿੰਨੇ ਵੀ ਪ੍ਰੋਡਕਟ ਨੇ ਇਹ ਦਾਅਵਾ ਕਰਦੇ ਨੇ ਵੀ ਆਪ ਹੀ ਤਿਆਰ ਕਰਦੇ ਨੇ। ਤੇ ਆਹ ਦੋਨੇ ਹੀ ਹੈਗੀਆਂ ਨੇ ਦਰਾਣੀ ਜਠਾਣੀ ਕਹਿ ਲਓ ਇਹਨਾਂ ਨੂੰ, ਭੈਣਾਂ ਕਹਿ ਲਓ, ਮਤਲਬ ਸਾਰਾ ਕੰਮ ਇਹ ਆਪ ਹੱਥੀਂ ਕਰਦੀਆਂ ਨੇ। ਅੱਜ ਹੁਣ ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਕੀ ਕੀ ਤਿਆਰ ਕਰਦੇ ਨੇ ਤੇ ਕਿਵੇਂ ਤਿਆਰ ਕਰਦੇ ਨੇ, ਮੈਨੇਜ ਕਿਵੇਂ ਕਰਦੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਤੇ ਮਤਲਬ ਫਿਰ ਜਿਹੜਾ ਸਮਾਨ ਤਿਆਰ ਕਰਦੇ ਹੋ ਸਾਰਾ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ ਵੀਰ ਜੀ, ਆਪੇ ਤਿਆਰ ਕਰਦੇ ਹਾਂ, ਸਾਰਾ ਦੁੱਧ ਤੋਂ ਹੀ ਕਰਦੇ ਹਾਂ, ਸਾਰੀਆਂ ਚੀਜ਼ਾਂ ਵੀ ਜਿੰਨੀਆਂ ਵੀ ਬਣਦੀਆਂ ਨੇ।
ਬਣਦੀਆਂ ਨੇ ਜਿੰਨੀਆਂ ਡੈਰੀ 'ਚ ਆਪਣੇ 'ਚ ਮਿਲਦੀਆਂ ਨੇ।
ਹਾਂਜੀ ਹਾਂਜੀ
ਤੇ ਕੀ ਕੀ ਬਣਾਉਣੇ ਕੀ ਕੀ ਹੋ ਫਿਰ?
ਵੀਰ ਜੀ, ਦੁੱਧ ਤੋਂ ਜਿਵੇਂ ਦਹੀਂ, ਲੱਸੀ, ਚਾਟੀ ਦੀ ਲੱਸੀ, ਪਨੀਰ, ਮਿਲਕ ਬਦਾਮ, ਦੇਸੀ ਘੀ ਘਰ ਦਾ, ਸਾਰਾ ਕੁਛ ਹੀ, ਮੱਖਣ ਆਪ ਤਿਆਰ ਕਰਦੇ।
ਅੱਛਾ ਜੀ। ਤੇ ਜਿਵੇਂ ਹੁਣ ਅਸੀਂ ਦੇਖ ਰਹੇ ਸੀਗੇ ਵੀ ਆਪਣੇ ਮੱਝਾਂ ਮੁੱਝਾਂ ਤਾਂ ਰੱਖੀਆਂ ਨਹੀਂ ਹੋਈਆਂ, ਫਿਰ ਆਪਣਾ ਜਿਹੜਾ ਦੁੱਧ ਹੈ ਉਹ ਕਿੱਥੋਂ ਆਉਂਦਾ?
ਮੱਝਾਂ ਵੀਰ ਜੀ ਹੁੰਦੀਆਂ ਸੀ ਪਹਿਲਾਂ, ਫਿਰ ਆਹ ਕੰਮ ਦੇ ਨਾਲ ਆਪਾਂ ਨੂੰ ਥੋੜੀ ਜਿਹੀ ਦਿੱਕਤ ਆਉਂਦੀ ਸੀ, ਫਿਰ ਉਹ ਆਪਾਂ ਨੇ ਆਪਣੇ ਚਾਚੇ ਤਾਇਆਂ ਨੂੰ, ਸਰੀਕੇ ਵਾਲਿਆਂ ਨੂੰ ਦੇਤੀਆਂ, ਤੇ ਉਹਨਾਂ ਕੋਲ ਨੇ ਗੀਆਂ ਵੀ ਉਹ ਆਪਾਂ ਦੁੱਧ ਇਕੱਠਾ ਕਰ ਉਹਨਾਂ ਤੋਂ ਵੀ ਲੈਂਦੇ ਆ, ਪਿੰਡ ਚੋਂ ਵੀ ਲੈਂਦੇ ਆ, ਤੇ ਚਾਰ ਪਿੰਡਾਂ ਚੋਂ ਪੰਜ ਚੋਂ ਹੋਰ ਵੀ ਚੱਕ।
ਹੂੰ ਹੂੰ ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਫਿਰ ਹੁਣ ਜਿਵੇਂ ਤੁਸੀਂ ਆਹ ਸੈਟਅਪ ਜਿਹਾ ਲਾਇਆ ਹੋਇਆ, ਉਰੇ ਚੀਜ਼ਾਂ ਤਿਆਰ ਕਰਦੇ ਹੋ, ਪਹਿਲਾਂ ਤਾਂ ਮੈਨੂੰ ਇਹਦੇ ਬਾਰੇ ਦੱਸੋ ਆਹ ਕੀ ਚੀਜ਼ ਹੈ?
ਇਹ ਵੀਰ ਜੀ ਹਾਰਾ, ਜਿਵੇਂ ਅੱਗੇ ਆਪਣੇ ਬਜ਼ੁਰਗ ਹਾਰੇ 'ਚ ਦੁੱਧ ਧਰਦੇ ਹੁੰਦੇ ਸੀ, ਉਹੀ ਚੀਜ਼ ਸਾਡੇ ਮਨ ਵਿੱਚ ਆਈ ਵੀ ਲੱਸੀ ਸੁਣਦੇ ਤਾਂ ਹੈਗੇ ਸੀ ਵੀ ਚਾਟੀ ਦੀ ਲੱਸੀ ਵੀ, ਪਰ ਕਦੇ ਪਤਾ ਨਹੀਂ ਸੀ ਵੀ ਚਾਟੀ ਦੀ ਲੱਸੀ ਕਿਵੇਂ ਹੁੰਦੀ ਆ।
ਅੱਛਾ। ਹੂੰ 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 ਹੂੰ
ਅਸੀਂ ਬੀਬੀ ਨੂੰ ਪੁੱਛਿਆ ਵੀ ਚਾਟੀ ਦੀ ਲੱਸੀ ਕਿਵੇਂ ਤਿਆਰ ਕੀਤੀ ਜਾਂਦੀ ਹੈ, ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਹਾਰੇ ਵਿੱਚ ਧਰੀ ਜਾਂਦੀ ਆ।
ਅੱਛਾ ਜੀ। ਹੂੰ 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 ਲਓ ਜੀ, ਆਪਾਂ ਦੇਖਦੇ ਹਾਂ ਹਾਰੇ।
ਤੇ ਫਿਰ ਅਸੀਂ ਹਾਰਾ।
ਤੁਸੀਂ ਅੱਜ ਕੱਲ ਦੇਖੋ ਆਪਾਂ ਨੇ ਕਿੱਥੇ ਦੇਖੇ ਨੇ, ਸ਼ਹਿਰਾਂ ਸ਼ੁਹਰਾਂ ਵਾਲਿਆਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ।
ਹਾਂਜੀ, ਦੇਖੋ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਦੁੱਧ ਕੜਿਆ ਹੋਇਆ ਵੀਰ ਜੀ।
ਅੱਛਾ, ਇਹ ਕੀ ਰੱਖਿਆ ਹੋਇਆ ਜੀ ਇਹਦੇ ਵਿੱਚ? ਅੱਛਾ, ਇਹ ਦੁੱਧ ਹੈ, ਦੇਖ ਲਓ ਜੀ।
ਹਾਂਜੀ, ਇਹ ਮਲਾਈ ਆ, ਦੇਖੋ ਤੁਸੀਂ, ਇਹ ਮਲਾਈ ਆ ਉੱਪਰ ਕੜੇ ਹੋਏ ਦੁੱਧ ਦੀ।
ਅੱਛਾ, ਲਓ ਜੀ, ਹਾਰੇ ਵਾਲਾ ਦੁੱਧ ਤੁਸੀਂ ਸੁਣਿਆ ਤਾਂ ਬਹੁਤ ਹੈ, ਤੁਹਾਨੂੰ ਦਿਖਾਤਾ ਅੱਜ।
ਹਾਂਜੀ
ਅੱਛਾ, ਫਿਰ ਇਹਦੇ ਵਿੱਚ ਰੱਖਿਆ ਜਾਂਦਾ ਦੁੱਧ।
ਹਾਂਜੀ, ਫਿਰ ਇਹ ਚ ਵੀਰ ਜੀ ਸਵੇਰੇ ਗੋਹੇ ਪਾਏ ਜਾਂਦੇ ਨੇ, ਫਿਰ ਹੌਲੀ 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 ਸ਼ਾਮ ਤੱਕ ਇਹ ਕੱਢ ਕੇ ਐਵੇਂ ਬਣ ਜਾਂਦਾ।
ਅੱਛਾ ਜੀ। ਹਾਂ, 7-8 ਘੰਟੇ ਜਿਵੇਂ ਹੈਗਾ ਇਹਨੂੰ ਲੱਗਦੇ ਨੇ।
ਹਾਂਜੀ
ਤੇ ਇਹ ਚ ਦੁੱਧ ਦਾ ਕਲਰ ਵੀ ਦੇਖ ਲਓ ਤੁਸੀਂ, ਲਓ ਜੀ, ਰੈੱਡ ਹੋ ਜਾਂਦਾ।
ਹਾਂਜੀ, ਰੈੱਡ ਹੋ ਜਾਂਦਾ ਜੀ।
ਅੱਛਾ, ਫਿਰ ਇਹਨੂੰ ਜਾਗ ਲਾਇਆ ਜਾਂਦਾ।
ਹਾਂਜੀ, ਫਿਰ ਇਹਨੂੰ ਕੋਸਾ ਜਿਹਾ ਹੋਏ ਤੋਂ ਜਾਗ ਲਾਇਆ ਜਾਂਦਾ, ਨਾਰਮਲ ਜਿਹਾ ਹੋਏ ਤੋਂ।
ਜਾਗ ਲੱਗ ਜਾਂਦਾ, ਫਿਰ ਇਹਨੂੰ ਰਿੜਕਿਆ ਜਾਂਦਾ।
ਹਾਂਜੀ। ਹਾਂਜੀ, ਸਵੇਰੇ ਫਿਰ ਰਿੜਕ ਕੇ।
ਇਹ ਫਿਰ ਸਾਰਾ ਕੰਮ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ, ਸਵੇਰੇ ਹਾਂਜੀ ਆਪ ਕਰਦੇ ਹਾਂ ਅਸੀਂ, ਭਾਈ ਭੂਈ ਕੋਈ ਨਹੀਂ ਰੱਖੇ ਹੋਏ, ਆਪ ਕਰਦੇ ਹਾਂ ਅਸੀਂ। ਦੋ ਦਰਾਣੀ ਜਠਾਣੀਆਂ, ਭੈਣਾਂ ਭੈਣਾਂ ਕਹਿ ਲਓ, ਦੋ ਭਰਾ ਭਰਾ ਨੇ, ਵੀ ਆਪ ਹੀ ਕਰਦੇ ਆ ਸਾਰਾ ਸਿਸਟਮ।
ਹਾਂ, ਅੱਛਾ ਜੀ। ਫਿਰ ਤਾਂ ਤੁਹਾਨੂੰ ਮਤਲਬ ਮੈਨੇਜ ਕਰਨਾ ਹੀ ਬਹੁਤ ਔਖਾ ਹੁੰਦਾ ਹੋਊਗਾ।
ਲੱਗਦਾ ਸੀ ਪਹਿਲਾਂ, ਹੁਣ ਨਹੀਂ ਲੱਗਦਾ ਵੀਰ ਜੀ। ਐਂ ਤਾਂ ਸਾਨੂੰ ਲੋਕ ਕਹਿੰਦੇ ਨੇ ਤੁਸੀਂ ਵੀ ਤੁਹਾਡੀ ਨੀਂਦ ਨਹੀਂ ਕਹੀ ਜੀ ਨੀਂਦ ਆ ਵੀ 1-1 ਵਜੇ ਤੱਕ ਫਿਰੀ ਜਾਂਦੇ ਹੋ, ਪਰ ਹੁਣ ਸਾਨੂੰ ਆਦਤ ਬਣ ਗਈ।
ਹਾਂ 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 ਓਕੇ। ਤੇ ਆਪਾਂ ਹੁਣ ਅੱਛਾ, ਹੁਣ ਇਹ ਤੋਂ ਬਾਅਦ ਇਹ ਜਿਹੜਾ ਦੁੱਧ ਹੈ ਇਹਦਾ ਕੀ ਕੀਤਾ ਜਾਊਗਾ?
ਹਾਂਜੀ।
ਪਹਿਲਾਂ ਤਾਂ ਸਾਨੂੰ ਇਹਦਾ ਪ੍ਰੋਸੈਸ ਪੂਰਾ ਦੱਸੋ, ਦਿਖਾਓ ਵੀ।
ਇਹ ਵੀਰ ਜੀ ਵੀ ਮਤਲਬ ਜਦੋਂ ਹੁਣ ਸ਼ਾਮ ਨੂੰ ਕੋਸਾ ਹੋ ਜਾਂਦਾ, ਨਾਰਮਲ ਹੋ ਜਾਂਦਾ ਇਹ, ਫਿਰ ਇਹਨੂੰ ਤੌਲੇ ਵਿੱਚ ਕੱਢ ਕੇ ਜਾਗ ਲਾਇਆ ਜਾਂਦਾ।
ਅੱਛਾ ਅੱਛਾ,
ਉਹ ਦੇਖੋ ਹਜੇ ਵੀ ਥੋੜਾ ਥੋੜਾ ਰਿੱਝ ਰਿਹਾ, ਦੇਖੋ। ਉਹ ਦੇਖੋ, ਆਹ ਦੇਖੋ ਵੀਰੇ, ਹੁਣ ਅਸੀਂ ਲਾ ਲਿਆਂਦੀ ਤੌੜੀ, ਹੁਣ ਇਹਦੇ ਵਿੱਚ ਪਾਇਆ ਜਾਊਗਾ।
ਦੇਖੋ, ਮਾਰੋ ਇਹਦੇ ਤੇ ਨਿਗਾਹ।
ਪਾ ਕੇ ਫਿਰ ਇਹਦੇ ਵਿੱਚ ਨਾਰਮਲ।
ਇਹਦੇ ਵਿੱਚ ਮਲਾਈ ਮਲੂਈ ਵਿੱਚ ਹੀ ਜਾਂਦੀ ਹੈ ਜੀ।
ਹਾਂ ਹਾਂ ਵੀਰੇ, ਫਿਰ ਉਹ ਬੂੰਦ ਜੀ ਬਣਦੀ ਆ ਜਿਹੜੀ ਪੀਂਦੇ ਨੇ, ਜਿਹੜੇ ਪਹਿਲੇ ਬਜ਼ੁਰਗ ਪੀਂਦੇ ਸੀ, ਉਹ ਬੂੰਦ ਜੀ ਬਣਦੀ ਆ, ਫਿਰ ਹਾਰੇ ਦਾ ਟੇਸਟ ਆਉਂਦਾ ਲੱਸੀ ਪੀਣ ਤੋਂ।
ਅੱਛਾ ਜੀ, ਅੱਛਾ ਜੀ, ਅੱਛਾ। ਹੁਣ ਇਹਨੂੰ ਜਿਹੜਾ ਹੈਗਾ ਸਾਰਾ ਕੁਝ ਮਿਕਸ ਹੋ ਗਿਆ ਤੇ ਨਾਲ ਇਹਨੂੰ ਜਾਗ ਲੱਗਿਆ ਹੋਇਆ ਨਾ,
ਹਾਂ ਹਾਂ, ਨਾਰਮਲ ਹੋਏ ਤਾਂ ਇਹਨੂੰ ਜਾਗ ਲੱਗਿਆ ਜਾਊਗਾ, ਫਿਰ ਇਹਨੂੰ ਸਵੇਰੇ ਫੇਰ ਰਿੜਕਿਆ ਜਾਊਗਾ।
ਇਹਨੂੰ ਸਵੇਰੇ ਰੱਖਿਆ ਜਾਊਗਾ। ਮਤਲਬ ਖਾਸਾ ਲੰਬਾ ਪ੍ਰੋਸੈਸ ਹੈ।
ਤੇ ਹੁਣ ਜਿਹੜੇ ਸਾਡਾ ਕੱਲ ਜਾਗ ਲਾਇਆ ਹੋਇਆ ਸੀਗਾ ਦੁੱਧ ਨੂੰ, ਉਹਦਾ ਹੁਣ ਅਸੀਂ ਰਿੜਕ ਕੇ ਮੱਖਣ ਬਣਾ ਲਿਆ।
ਓਕੇ, ਮਤਲਬ ਇਹ ਸਰਕਲ ਐਵੇਂ ਚੱਲਦਾ ਰਹਿੰਦਾ ਹੈ ਜੀ।
ਹਾਂਜੀ
ਠੀਕ ਹੈ, ਹੁਣ ਇਹ ਦਿਖਾਇਓ, ਮਤਲਬ ਇਹ ਇਹੀ ਦੁੱਧ ਨੂੰ ਜਿਹੜਾ ਹੈਗਾ ਇਹਨੂੰ ਰਿੜਕਿਆ ਗਿਆ।
ਹਾਂਜੀ ਹਾਂਜੀ ਹਾਂਜੀ, ਰਿੜਕਿਆ ਗਿਆ।
ਠੀਕ ਹੈ, ਹੁਣ ਆਪਾਂ ਇਹ ਦੇਖਦੇ ਹਾਂ ਇਹਦੇ ਵਿੱਚੋਂ ਜਿਵੇਂ ਮੱਖਣ ਤੇ ਲੱਸੀ ਨਿਕਲਦੀ ਹੈ ਹਨਾ ਜੀ।
ਹਾਂਜੀ ਹਾਂਜੀ
ਤੇ ਲਓ ਆਹ ਦੇਖਦੇ ਹਾਂ ਜੀ ਆਪਾਂ। ਮਤਲਬ ਤੁਸੀਂ ਵੈਸੇ ਮੱਖਣ ਤਾਂ ਬਹੁਤ ਖਾਧਾ ਹੋਊ, ਜਿਹੜਾ ਇਹ ਵਾਲਾ ਮੱਖਣ ਆ ਇਹ ਤੁਹਾਡੇ ਮੂੰਹੋਂ ਨਹੀਂ ਲਹਿਣਾ। ਲਓ ਜੀ, ਦੇਖੋ ਇਹਦੇ ਵਿੱਚ ਲੱਗਦਾ ਵੀ ਪੱਕੇ ਹੋਏ ਦੀ ਜਿਹੜੀ ਹੈਗੀ ਸਮੈਲ ਵੀ ਹੋਊਗੀ, ਇਹਦੇ ਵਿੱਚ ਟੇਸਟ ਵੀ ਉਸ ਤਰ੍ਹਾਂ ਦਾ ਹੋਊਗਾ।
ਹਾਂਜੀ, ਇਹ ਬਹੁਤ ਵਧੀਆ। ਹਾਂਜੀ, ਟੇਸਟ ਵੀ ਹੋ। ਹਾਂਜੀ, ਆਹ ਹੁਣ ਮੱਖਣ ਨਿਕਲਿਆ ਹੋਊ।
ਅਕਸਰ ਇਹ ਚੀਜ਼ਾਂ ਨਾ ਆਪਾਂ ਜ਼ਿਆਦਾ ਫਿਲਮਾਂ ਫਿਲਮਾਂ 'ਚ ਰਹਿ ਗਈਆਂ ਜਾਂ ਆਪਾਂ ਦੇਖਦੇ ਆ ਵੀ ਫੋਟੋਆਂ 'ਚ ਰਹਿ ਗਈਆਂ ਹਨਾ।
ਹਾਂਜੀ, ਫੋਟੋਆਂ 'ਚ ਰਹਿ ਗਈ। ਹਾਂਜੀ,
ਇਹ ਦੇਖੋ ਜੀ, ਲਓ।
ਆਹ ਹੁਣ ਅਸੀਂ ਮੱਖਣ ਕੱਢ ਲਿਆ, ਹੁਣ ਲੱਸੀ ਅਸੀਂ ਉਹ 'ਚ ਪਾਵਾਂਗੇ ਇਹਨੂੰ।
ਅੱਛਾ, ਮਤਲਬ ਇਹ ਹੁੰਦੀ ਹੈ ਜਿਹੜੀ ਅਸਲੀ ਚਾਟੀ ਦੀ ਲੱਸੀ।
ਹਾਂ ਹਾਂ, ਹਾਂਜੀ ਹਾਂਜੀ, ਇਹ ਆ ਚਾਟੀ ਦੀ ਲੱਸੀ ਆ।
ਦੇਖੋ ਜੀ, ਇਹਦੇ ਵਿੱਚ ਜਿਵੇਂ ਤੁਹਾਨੂੰ ਮੱਖਣ ਦਾ ਟੇਸਟ ਵੀ ਆਊਗਾ, ਇਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਜਿਵੇਂ ਚੁੱਲ੍ਹੇ ਦਾ ਟੇਸਟ ਵੀ ਆਉਣਾ ਇਹਦੇ ਵਿੱਚੋਂ। ਅਸਲੀ ਜਿਹੜੀ ਚਾਟੀ ਦੀ ਲੱਸੀ ਹੁੰਦੀ ਹੈ ਇਹ ਹੁੰਦੀ ਹੈ ਹਨਾ।
ਹਾਂ, ਇਹ ਜਿਹਨੇ ਪੀ ਲਈ ਨਾ, ਉਹ ਦੂਸਰੀ ਲੱਸੀ ਨਹੀਂ ਪੀਂਦਾ ਹੈਗਾ।
ਅੱਛਾ ਜੀ, ਹਾਂ, ਇਹਦਾ ਇਹ ਟੇਸਟ ਤਾਂ ਮਤਲਬ ਐ ਹੋ ਜਾਂਦਾ ਬੰਦੇ ਨੂੰ ਵੀ ਇਹੀ ਪੀਣੀ ਹੈ।
ਪੀਣੀ ਆ।
ਉਹ ਜਿਵੇਂ ਨਾਰਮਲ ਆਪਾਂ ਦੇਖਦੇ ਹਾਂ ਚਿੱਟੇ ਜਿਹੇ ਰੰਗ ਦੀ ਹੁੰਦੀ ਆ, ਉਹ ਜਿਹੜੀ ਦੂਜੇ ਹਨਾ ਕੱਢੀ ਹੁੰਦੀ ਆ ਬਿਨਾਂ ਕਾੜੇ ਤੋਂ।
ਕੱਢੇ, ਹਾਂਜੀ, ਉਹ ਦਹੀਂ ਉਹੀ ਬਾਲੀ ਦੇ ਕੇ ਜਮਾਇਆ ਹੁੰਦਾ।
ਅੱਛਾ ਜੀ, ਕਾੜ ਕੇ ਬਣਾਇਆ ਹੁੰਦਾ।
ਹਾਂ, ਇਹ ਕਾੜ ਕੇ ਬਣਾਇਆ ਹੋਇਆ ਹੁਣ।
ਹੁਣ ਅੱਛਾ, ਇਹ ਹੁਣ ਆਪਣਾ ਜਿਹੜਾ ਹੈਗਾ ਦੁਕਾਨ ਤੇ ਚਲਿਆ ਜਾਊਗਾ ਜੀ।
ਹਾਂਜੀ, ਇਹ ਦੁਕਾਨ ਤੇ ਚਲੀ ਜਾ।
ਠੀਕ ਹੈ ਜੀ, ਲਓ ਜੀ ਦੇਖੋ ਹੁਣ ਇਹਨੂੰ ਕੱਢਦੇ ਨੇ।
ਹੁਣ ਉਹ ਚ ਕੱਢਦੇ ਆ,
ਦੇਖ ਲਓ ਜੀ, ਥਿਕਨੈਸ ਨੋਟ ਕਰੋ ਤੁਸੀਂ ਲੱਸੀ ਦੀ। ਠੀਕ ਹੈ ਜੀ, ਮਤਲਬ ਫਿਰ ਇਹੀ ਲੱਸੀ ਤੁਸੀਂ ਪੈਕ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਸੇਲ ਕਰਦੇ ਹੋ।
ਸੇਲ ਕਰਦੇ ਆ। ਹਾਂਜੀ
ਠੀਕ ਹੈ ਜੀ, ਤੇ ਇਸ ਤੋਂ ਇਲਾਵਾ ਮਤਲਬ ਆਪਣਾ ਪਨੀਰ ਵਗੈਰਾ ਵੀ ਆਪਣਾ ਤਿਆਰ ਕਰਦੇ ਆ?
ਹਾਂ, ਪਨੀਰ ਵਗੈਰਾ ਵੀ ਤਿਆਰ ਕਰਦੇ ਆ।
ਆਹ ਦੇਖੋ ਜੀ, ਪਨੀਰ ਦਾ ਇਹਦਾ ਹੈਗਾ, ਬਾਕੀ ਤਾਂ ਇਹਨਾਂ ਦਾ ਸਾਰਾ ਜਿਹੜਾ ਹੈਗਾ ਸ਼ਾਪ ਤੇ ਚਲਿਆ ਗਿਆ। ਚੈੱਕ ਕਰੋ ਪਨੀਰ, ਇਹਨਾਂ ਦੇ ਪਨੀਰ ਦਾ ਟੇਸਟ ਅਸੀਂ ਕਰਕੇ ਦੇਖਿਆ, ਬਹੁਤ ਘੈਂਟ ਟੇਸਟ ਆ। ਅੱਛਾ, ਪਨੀਰ ਕਿੰਨਾ ਕੁ ਲੱਗਦਾ ਫਿਰ ਆਪਣੇ ਪਨੀਰ ਦੀ ਕੀ ਲਾਗਤ ਹੈ ਜੀ?
30-35 ਕਿਲੋ ਉੱਥੇ ਸ਼ਹਿਰ ਲੱਗ ਜਾਂਦਾ ਤੇ 20 ਕੁ ਕਿਲੋ ਉਰੇ ਪਿੰਡ ਵੀ ਲੱਗ ਜਾਂਦਾ।
ਅੱਛਾ ਜੀ। ਪਿੰਡ ਲੱਗਦਾ। ਮਤਲਬ ਜਿਵੇਂ ਹੁਣ ਤੁਸੀਂ ਸ਼ਹਿਰ ਨਵਾਂ ਕੰਮ ਕੀਤਾ ਤੇ ਉੱਥੋਂ ਦੇ ਲੋਕਾਂ ਨੂੰ ਕਿਵੇਂ ਦਾ ਲੱਗ ਰਿਹਾ ਪਨੀਰ ਦਾ ਟੇਸਟ?
ਹਾਂਜੀ, ਉਹ ਕਹਿੰਦੇ ਬਹੁਤ ਵਧੀਆ।
ਅੱਛਾ, ਤੇ ਆਪਾਂ ਨੇ ਹੁਣ ਇਹਨਾਂ ਦਾ ਕਿਵੇਂ ਲੱਸੀ ਕਿਵੇਂ ਬਣਦੀ ਆ, ਮੱਖਣ ਕਿਵੇਂ ਕੱਢਦੇ ਨੇ, ਦੇਸੀ ਘਿਓ ਵਾਲਾ ਪ੍ਰੋਸੈਸ ਲੰਬਾ, ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ। ਤੁਸੀਂ ਨਾ ਸਾਨੂੰ ਜਿਹੜਾ ਪੁਰਾਣਾ ਸਮਾਂ ਉਹ ਯਾਦ ਕਰਾਤਾ ਤੇ ਸਾਰਾ ਅਸੀਂ ਅੱਖੀਂ ਵੀ ਦੇਖ ਲਿਆ ਤੇ ਹਨਾ ਵੀ ਸਾਰਾ ਕੰਮ ਤੁਸੀਂ ਆਪ ਹੀ ਤਿਆਰ ਕਰਦੇ ਹੋ ਨਾ, ਤੇ ਬਹੁਤ ਵਧੀਆ ਲੱਗਿਆ ਸਾਨੂੰ।
ਹਾਂਜੀ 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 ਹਾਂਜੀ
ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਵੀਰ ਜੀ, ਹੁਣ ਬਾਕੀ ਚੀਜ਼ਾਂ ਦੀ ਤਾਂ ਆਪਾਂ ਨੇ ਗੱਲ ਕਰ ਲਈ, ਹੁਣ ਰਹਿ ਗਈ ਮਠਿਆਈਆਂ ਦੀ।
ਠੀਕ। ਹਾਂਜੀ ਵੀਰ।
ਜਿਵੇਂ ਆਪਣੇ ਕੋਲ ਬਰਫੀ ਮਿਲਦੀ ਆ ਤੇ ਉਹਦੇ ਨਾਲ ਮਿਲਕ ਕੇਕ ਮਿਲਦਾ, ਇਹ ਵੀ ਫਿਰ ਆਪ ਹੀ ਤਿਆਰ ਕਰਦੇ ਆ?
ਹਾਂਜੀ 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 ਇਹ ਵੀਰ ਜੀ ਸਾਨੂੰ ਕਿਸੇ ਨੇ ਕਹਿ ਕੇ ਤਿਆਰ ਕਰਵਾਇਆ ਵੀ ਸਾਨੂੰ ਸਪੈਸ਼ਲ ਮਿਲਕ ਕੇਕ ਤੇ ਬਰਫੀ ਖੋਏ ਦੀ ਬਣਾ ਕੇ ਦਿਓ।
ਅੱਛਾ ਜੀ, ਮਤਲਬ ਇਹਦਾ ਫਿਰ ਟੇਸਟ ਟੂਸਟ ਕਿਵੇਂ ਆ?
ਹਾਂਜੀ, ਆਰਡਰ ਦਿੱਤਾ। ਇਹ ਤੁਸੀਂ ਚੈੱਕ ਕਰੋ ਜੀ, ਵੀਰ ਜੀ ਨੂੰ ਕਰਾਓ ਤੁਸੀਂ ਚੈੱਕ।
ਆਪਾਂ ਦੇਖਦੇ ਆ ਖਾ ਕੇ ਇਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਆ।
ਚੈੱਕ ਕਰਾਓ ਵੀਰ ਜੀ।
ਜ਼ਰੂਰ ਟੈਸਟ ਕਰੋ, ਦੱਸੋ।
ਲਓ ਜੀ, ਨਾਲੇ ਆਪਾਂ ਦੇਖਦੇ ਆ ਜੀ ਮਿਲਕ ਕੇਕ। ਬਾਕੀ ਪਹਿਲਾਂ ਤੁਸੀਂ ਲੁੱਕ ਦੇਖੋ ਕਿਵੇਂ ਦਾ, ਤੇ ਆਪਾਂ ਫਿਰ ਟੇਸਟ ਕਰਕੇ ਦੇਖਦੇ ਆ ਵੀ ਕਿਵੇਂ ਦੀ ਆ।
ਤਾਂ ਆਪ ਹੀ ਦੱਸੋਗੇ।
ਬਾਕੀ ਪਤਾ ਲੱਗਦਾ ਬਰਫੀ ਟੇਸਟ ਕੀਤੀ ਆ, ਬਹੁਤ ਟੇਸਟੀ ਆ। ਮਤਲਬ ਐਂ ਲੱਗਦਾ ਜਿਵੇਂ ਆਪਾਂ ਖੋਆ ਹੀ ਖਾਂਦੇ ਹੁੰਦੇ ਆ, ਨਿਰਾ ਖੋਆ। ਬਹੁਤ ਘੈਂਟ ਆ। ਖੋਏ ਦੀ ਬਰਫੀ ਹੋਇਆ ਬਾਈ ਜੀ ਇਹ, ਹਨਾ।
ਹਾਂਜੀ ਹਾਂਜੀ ਵੀਰ।
ਤੇ ਮਿਲਕ ਕੇਕ ਵੀ ਦੇਖਦੇ ਆ ਆਪਾਂ। ਮਿਲਕ ਕੇਕ ਦਾ ਟੈਸਟ ਦੇਖੋ ਜੀ ਕਿੰਨਾ ਘੈਂਟ ਆ, ਦੇਖੋ ਜੀ।
ਓਕੇ।
ਬਾਕੀ ਹੈਗੀ ਆ ਜੀ ਗੱਲਬਾਤ ਤਾਂ।
ਹਾਂਜੀ,
ਬਹੁਤ ਸਾਨੂੰ ਵਧੀਆ ਲੱਗਿਆ ਇਹਨਾਂ ਦਾ ਮੇਕਿੰਗ ਪ੍ਰੋਸੈਸ ਦਿਖਾ ਕੇ ਤੇ ਇਹਨਾਂ ਦੀਆਂ ਚੀਜ਼ਾਂ ਟੇਸਟ ਕਰਕੇ, ਵਾਕਈ ਹੀ ਵਧੀਆ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦੇਖੋ। ਲਾਸਟ ਵੀਰੇ ਕੀ ਕਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਅਸੀਂ ਤਾਂ ਇਹ ਕਹਿ ਰਹੇ ਹਾਂ ਜੀ ਵੀ ਵਧੀਆ ਖਾਓ ਤੇ ਆਪਦੀ ਸਿਹਤ ਦਾ ਵਧੀਆ ਖਿਆਲ ਰੱਖੋ ਜੀ। ਤੇ ਸਾਨੂੰ 10 ਦਿਨ ਹੋਏ ਨੇ ਜੀ ਕੰਮ ਤੋਰੇ ਨੂੰ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ।
ਹੂੰ ਹੂੰ ਮਤਲਬ ਇੱਕ ਵਾਰੀ ਤੁਸੀਂ ਵੀ ਜ਼ਰੂਰ ਆ ਕੇ ਦੇਖੋ, ਤੁਹਾਨੂੰ ਆ ਕੇ ਉਰੇ ਇਹਨਾਂ ਤੋਂ ਚੀਜ਼ ਲੈ ਕੇ ਪਤਾ ਲੱਗੂ ਵੀ ਯਾਰ ਕੋਈ ਕਮਾਲ ਦੀ ਚੀਜ਼ ਖਾ ਰਹੇ ਆ।
ਹਾਂਜੀ ਹਾਂਜੀ
ਬਾਕੀ ਵੀਰੇ ਜਿਵੇਂ ਆਪਾਂ ਗੱਲ ਕਰਦੇ ਸੀ, ਜੇ ਕੋਈ ਵੱਡਾ ਆਰਡਰ ਹੁੰਦਾ, ਜਾਂ ਵਿਆਹ ਦਾ ਆਰਡਰ ਆ ਜਾਂ ਕਿਸੇ ਦਾ ਕੋਈ ਵੱਡਾ ਆਰਡਰ ਹੈ, ਉਹਦੇ ਵਾਸਤੇ ਕਿੰਨਾ ਕੁ ਟਾਈਮ ਪਹਿਲਾਂ ਤੁਹਾਨੂੰ ਦੱਸਣਾ ਪਊ?
ਹਾਂਜੀ, ਉਹ ਸਾਨੂੰ 24 ਘੰਟੇ ਪਹਿਲਾਂ ਦੱਸਿਆ ਜਾਵੇ।
ਕੋਈ ਵੀ ਚੀਜ਼ ਹੈ ਉਹ ਪਹਿਲਾਂ ਦੱਸਣੀ ਬਣਦੀ ਆ।
ਹਾਂਜੀ ਹਾਂ ਹਾਂਜੀ
ਠੀਕ ਆ ਜੀ, ਕਿਉਂਕਿ ਜਿਹੜੀ ਇਹ ਚੀਜ਼ ਆ ਨਾ, ਟਾਈਮ ਤੇ ਤਿਆਰ ਨਹੀਂ ਹੁੰਦੀ।
ਹਾਂਜੀ,
ਪਨੀਰ ਹੋ ਗਿਆ ਕਿਉਂਕਿ ਆਪ ਹੀ ਤਿਆਰ ਕਰਦੇ ਨੇ, ਮੱਖਣ ਸਹੀ ਚੀਜ਼ ਨੂੰ ਟਾਈਮ ਲੱਗਦਾ ਹੀ ਆ।
ਬਾਕੀ ਸਹੀ ਚੀਜ਼ ਨੂੰ ਟਾਈਮ ਲੱਗਦਾ ਹੀ ਆ ਜੀ ਬਣ।
ਤਾਂ ਜੇ ਵੱਡਾ ਆਰਡਰ ਹੈ ਉਹਦੇ ਲਈ ਬਾਈ ਉਹਨਾਂ ਦਾ ਨੰਬਰ ਆ ਰਿਹਾ, ਕੰਟੈਕਟ ਕਰ ਦਿਓ, ਇਹਨਾਂ ਨੂੰ ਨੋਟ ਕਰਵਾ ਦਿਓ। ਬਾਕੀ ਆਮ ਜਿਹੜੀਆਂ ਚੀਜ਼ਾਂ ਨੇ ਤੁਸੀਂ ਉਰੇ ਆ ਕੇ ਲੈ ਹੀ ਸਕਦੇ ਹੋ। ਤੇ ਲਾਸਟ ਵੀਰੇ ਮੈਨੂੰ ਇਹ ਦੱਸ ਦਿਓ ਵੀ ਆਪਣੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਡੈਰੀ ਖੁੱਲੀ ਰਹਿੰਦੀ ਹੈ?
ਆਪਣੀ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 8:30 ਵਜੇ ਤੱਕ ਖੁੱਲ੍ਹਦੀ ਹੈ।
ਮਤਲਬ ਸਵੇਰੇ 6 ਤੋਂ ਲੈ ਕੇ ਸ਼ਾਮ ਦੇ 8:30 ਵਜੇ ਤੱਕ ਤੁਸੀਂ ਉਰੇ ਆ ਸਕਦੇ ਹੋ ਤੇ ਇਹਨਾਂ ਦੀ ਜਿਹੜੀ ਚੀਜ਼ਾਂ ਨੇ ਸਾਰੀਆਂ ਟੇਸਟ ਕਰ ਸਕਦੇ ਹੋ।
ਹਾਂਜੀ।
ਬਾਕੀ ਸਾਨੂੰ ਤਾਂ ਬੜਾ ਵਧੀਆ ਲੱਗਿਆ, ਅਸੀਂ ਵੀ ਤੁਹਾਨੂੰ ਇਹੀ ਕਹਾਂਗੇ ਵੀ ਪਿਓਰ ਖਾਓ, ਸਹੀ ਜੀਵਨ ਜੀਓ। ਮਿਲਦੇ ਰਹਾਂਗੇ ਇਸ ਤਰ੍ਹਾਂ ਦੀਆਂ ਵੀਡੀਓ ਦੇ ਨਾਲ ਅੱਗੇ ਵੀ। ਧੰਨਵਾਦ।